ਇਹ ਜਿਹੜਾ ਸੇਵਾ ਕੇਂਦਰ ਸਾਡੇ ਰੱਕੜੀ ਦਾਤਾਰਪੁਰ ਦਾ, ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਜਿਹੜੀਆਂ ਸੇਵਾਵਾਂ ਦਿੰਦਾ ਸੀ। ਔਰ ਪਿਛਲੀ ਸਰਕਾਰ ਦੇ ਦੌਰਾਨ ਜਦੋਂ ਦੋ ਹਜ਼ਾਰ ਸਤਾਰਾਂ 'ਚ ਗੌਰਮੈਂਟ ਬਣੀ ਸੀਗੀ ਕਾਂਗਰਸ ਦੀ, ਉਹਨਾਂ ਨੇ ਸਾਰੇ ਹੀ ਪੰਜਾਬ ਦੇ ਜਿਹੜੇ ਸੇਵਾ ਕੇਂਦਰ ਸੀਗੇ ਉਹ ਬੰਦ ਕਰਤੇ ਸੀਗੇ। ਔਰ ਇਸ ਸੇਵਾ ਕੇਂਦਰ ਦੇ ਬੰਦ ਹੋਣ ਦੇ ਨਾਲ, ਕਿਉਂਕਿ ਵੱਡਾ ਪਿੰਡ ਹੋਣ ਕਰਕੇ ਆਲੇ ਦੁਆਲੇ ਦੇ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਉਹ ਲੋਕਾਂ ਨੂੰ ਜਾਂ ਹਾਜੀਪੁਰ ਜਾਣਾ ਪੈਂਦਾ ਸੀ ਜਾਂ ਆਪਣੇ ਕੰਮ ਕਰਾਉਣ ਵਾਸਤੇ ਤਲਵਾੜਾ ਜਾਣਾ ਪੈਂਦਾ ਸੀਗਾ। ਔਰ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀਗੀ ਕਿ ਇਹ ਸੇਵਾ ਕੇਂਦਰ ਹੈ ਜਿਹੜਾ, ਬਿਲਡਿੰਗ ਵਧੀਆ ਬਣੀ ਹੋਈ ਸੀਗੀ, ਇਸ ਸੇਵਾ ਕੇਂਦਰ ਨੂੰ ਜਿਹੜਾ ਦੁਬਾਰਾ ਚਾਲੂ ਕੀਤਾ ਜਾਵੇ। ਔਰ ਅੱਜ ਅਸੀਂ ਸਾਰੇ ਇਲਾਕਾ ਨਿਵਾਸੀ ਇਹਦੀ ਜਿਹੜੀ ਸ਼ੁਰੂਆਤ ਆ ਉਹ ਕਰਨ ਜਾ ਰਹੇ ਹਾਂ। ਮੇਰੇ ਨਾਲ ਮਾਨਯੋਗ ਐਸ ਡੀ ਓ ਸਾਹਿਬ, ਮਾਨਯੋਗ ਬੀ ਡੀ ਓ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹ ਇੱਥੇ ਹਾਜ਼ਰ ਹੈ, ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਇਸ ਜ਼ੋਨ ਦੀ ਉਹ ਵੀ ਇੱਥੇ ਹਾਜ਼ਰ ਹੈ। ਔਰ ਮੈਨੂੰ ਉਮੀਦ ਹੈ ਕਿ ਲੋਕਾਂ ਨੂੰ ਇਹ ਜਿਹੜੀ ਸੇਵਾ ਕੇਂਦਰ ਹੈ ਬਹੁਤ ਜ਼ਿਆਦਾ ਜਿਹੜੀਆਂ ਸੇਵਾਵਾਂ ਨੇ ਉਹ ਦਊਗਾ ਔਰ ਲੋਕਾਂ ਨੂੰ ਇਹਦਾ ਬਹੁਤ ਵੱਡਾ ਜਿਹੜਾ ਫਾਇਦਾ ਹੈ ਉਹ ਹੋਊਗਾ।
ਘੱਟੋ ਘੱਟ ਵੀਹਾਂ ਪਿੰਡਾਂ ਨੂੰ ਫਾਇਦਾ ਜੀ, ਘੱਟੋ ਘੱਟ।
ਸਰ ਜਿਸ ਤਰ੍ਹਾਂ ਸਰ, ਕਿੰਨੇ ਕੁ ਪਿੰਡ ਪੈਂਦੇ ਆ ਇਸ ਨੂੰ?
ਤੇ ਆਲੇ ਦੁਆਲੇ ਜਿੰਨੇ ਵੀ ਤਕਰੀਬਨ ਪਿੰਡ ਨੇ, ਪੜਿਆਰਾਂ ਤੋਂ ਲੈ ਕੇ ਨਮੋਲੀ ਆ, ਲਾਗੇ ਬਹਿ ਜੋਗਨੇ ਆ, ਦਾਤਾਰਪੁਰ, ਰੱਕੜੀ ਆ, ਬਡਾਲਾ ਆ, ਨਾਰਨੌਲ ਆ, ਚੌਂਕੀ ਮਹੱਲਾ ਆ, ਸਾਰੇ ਜਿੰਨੇ ਵੀ ਪਿੰਡ ਆਲੇ ਦੁਆਲੇ ਵੀਹ ਪੱਚੀ ਪਿੰਡ ਇਹਦੇ ਆਲੇ ਦੁਆਲੇ ਜਿੰਨੇ ਵੀ ਆ, ਉਹਨਾਂ ਪਿੰਡਾਂ ਨੂੰ ਇਹਦਾ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋਊਗਾ।
ਹਾਂਜੀ, ਵੀਹ ਵੀਹ ਪਿੰਡ।
ਹਰ ਤਰ੍ਹਾਂ ਦੀ ਜਿਹੜੀ ਸੇਵਾਵਾਂ ਬਾਕੀ ਸੇਵਾ ਕੇਂਦਰਾਂ 'ਚ ਚੱਲਦੀਆਂ ਉਹ ਇਸ ਸੇਵਾ ਕੇਂਦਰ ਦੇ ਵਿੱਚ ਵੀ ਚੱਲੇਗੀ।
ਲੱਗਦਾ ਨਹੀਂ ਸਰ, ਇਹਦਾ ਓਪਨ ਹੋਣ ਦੇ ਨਾਲ ਬਹੁਤ ਖੱਜਲ ਖੁਆਰੀ ਵੀ ਘਟੇਗੀ ਲੋਕਾਂ ਤੋਂ, ਜਿੱਦਾਂ ਕਮਾਹੀ ਦੇ ਵਿੱਚ ਇਹ ਪਿੰਡ ਹੈਗੇ ਆਪਣੇ ਦਾਤਾਰਪੁਰ ਦੇ ਪਿੰਡ ਤਲਵਾੜੇ ਜ਼ਿਆਦਾ ਕਰਕੇ ਜਾਣਾ ਪੈਂਦਾ।
ਕਈ ਵਾਰੀ ਨਿੱਕੇ ਨਿੱਕੇ ਕੰਮਾਂ ਨੂੰ, ਜਿਵੇਂ ਕੋਈ ਐਫੀਡੇਵਿਟ ਅਟੈਸਟ ਕਰਵਾਉਣਾ ਆ ਤੇ ਲੋਕਾਂ ਨੂੰ ਹਾਜੀਪੁਰ ਜਾਣਾ ਪੈਂਦਾ ਸੀ ਜਾਂ ਤਲਵਾੜਾ ਵਿਖੇ ਲਾਈਨ 'ਚ ਲੱਗਣਾ ਪੈਂਦਾ ਸੀਗਾ। ਸੋ ਇਹਦੇ ਖੁੱਲ੍ਹਣ ਨਾਲ ਇਹਦੇ ਲੋਕਾਂ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਹੈ ਉਹ ਹੋਵੇਗਾ।
ਜਿਹੜੀਆਂ ਚਾਰ ਸੌ ਸਰਵਿਸਿਜ਼ ਹੈ ਗੌਰਮੈਂਟ ਦੀਆਂ, ਜਿਹਦੇ ਵਿੱਚ ਇਨਕਮ ਸਰਟੀਫਿਕੇਟ ਹੈ, ਪੇਂਡੂ ਏਰੀਆ ਸਰਟੀਫਿਕੇਟ ਹੈ, ਕੰਢੀ ਏਰੀਆ ਸਰਟੀਫਿਕੇਟ ਹੈ, ਮੈਰਿਜ ਦੀ, ਕਿਸੇ ਦੀ ਨਵੀਂ ਮੈਰਿਜ ਹੁੰਦੀ ਹੈ, ਮੈਰਿਜ ਸਰਟੀਫਿਕੇਟ ਬਣਾਉਣਾ, ਕਿਸੇ ਵੀ ਤਰ੍ਹਾਂ ਦਾ ਆਧਾਰ ਕਾਰਡ ਹੈ, ਹਰ ਤਰ੍ਹਾਂ ਦੀ ਗੌਰਮੈਂਟ ਦੀ ਸਰਵਿਸ ਜਿਹੜੀ ਹੈ ਕਿ ਇਸ ਦੇ ਥਰੂ ਜਿਹੜੀ ਹੈ ਕਿ ਸੇਵਾ ਕੇਂਦਰਾਂ 'ਚ ਬਣ ਸਕਦੀ, ਲੋਕ ਅਪਲਾਈ ਕਰ ਸਕਦੇ ਹੈਗੇ ਆ ਅਤੇ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਵੀ ਘਟੇਗੀ, ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਪਹਿਲੇ ਬ- ਦਫ਼ਤਰਾਂ 'ਚ ਜਾਣਾ, ਬਾਊ ਨਹੀਂ ਹੋਣਾ, ਕਦੇ ਅਫਸਰ ਨਹੀਂ ਹੋਣਾ, ਅਤੇ ਉਹਦੇ ਕਰਕੇ ਜਿਹੜਾ ਕਿ ਲੋਕਾਂ ਨੂੰ ਕਿ ਕਾਫੀ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਇਹ ਜਿਹੜਾ ਸੇਵਾ ਕੇਂਦਰ ਖੁੱਲ੍ਹਣ ਨਾਲ ਘੱਟੋ ਘੱਟ ਪੱਚੀ ਤੀਹ ਪਿੰਡਾਂ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਜਿਹੜੇ ਇੱਥੇ ਲੋਕ ਅ, ਕਦੇ ਤਲਵਾੜੇ ਜਾਂਦੇ ਆ, ਹਾਜੀਪੁਰ ਜਾਂਦੇ ਜਾਂ ਦਸੂਹੇ ਜਾਂਦੇ ਆ, ਉਹਦੇ ਨਾਲ ਇਹ ਹੈ ਕਿ ਇਹਨਾਂ ਵੀਹ ਪੱਚੀ ਪਿੰਡਾਂ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਹੈਗਾ ਅਤੇ ਇਹਦੀਆਂ ਸਰਵਿਸਿਜ਼ ਜਿਹੜੀਆਂ ਕਿ ਬਹੁਤ ਹੀ ਅੱਛੀਆਂ ਹੈ ਕਿ ਉਸੇ ਵੇਲੇ ਹੀ ਇੱਕ ਦਿਨ ਅਪਲਾਈ ਕੀਤਾ, ਅਗਲੇ ਦਿਨ ਜਿਹੜਾ ਕਿ ਦੋ ਤਿੰਨ ਦਿਨ 'ਚ ਵੈਰੀਫਿਕੇਸ਼ਨ ਹੋ ਕੇ ਸਰਟੀਫਿਕੇਟ ਜਿਹੜਾ ਕਿ ਇਸ਼ੂ ਹੋ ਜਾਂਦਾ। ਇੱਥੇ ਅਪਲਾਈ ਕਰਨਾ, ਇੱਥੇ ਹੀ ਮਿਲ ਜਾਣਾ, ਤੁਹਾਨੂੰ ਕਿਸੇ ਵੀ ਦਫ਼ਤਰ ਵਿੱਚ ਜਾਣ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈਗੀ।
ਇਹ ਕਦੋਂ ਤੱਕ ਇਹ ਰੈਨੋਵੇਟ ਕੀਤਾ ਜਾਏਗਾ, ਕਦੋਂ ਦੁਬਾਰਾ?
ਹਾਂ, ਇਹਦੀ ਜਿਹੜੀ ਲਾਗਤ ਹੈ ਪੰਜ ਲੱਖ ਤੇਈ ਹਜ਼ਾਰ ਰੁਪਏ ਨਾਲ ਜਿਹੜਾ ਕਿ ਇਹ ਰੈਨੋਵੇਟ ਕਰਕੇ ਬਣਨਾ ਹੈਗਾ ਅਤੇ ਬਹੁਤ ਹੀ ਅੱਛੀ ਇਹਦੀ ਸਾਰੀ ਜਿੰਨੀ ਵੀ ਤੁਸੀਂ ਇਹ ਬਿਲਡਿੰਗ ਦੇਖ ਰਹੇ ਹੋ, ਸਾਰੀ ਇਹ ਫਰਨਿਸ਼ ਰੈਨੋਵੇਟ ਕਰਕੇ ਜਿਹੜੀ ਹੈ ਨਵੀਂ ਬਣਾ ਦਿੱਤੀ ਜਾਣੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਕਿ ਰੱਕੜੀ ਦਾਤਾਰਪੁਰ ਦੇ ਵਿੱਚ ਇੱਕ ਸਟੇਡੀਅਮ ਬਣਨ ਜਾ ਰਿਹਾ ਚੁਤਾਲੀ ਲੱਖ ਰੁਪਏ ਦੀ ਲਾਗਤ ਨਾਲ ਅਤੇ ਇਸ ਤੋਂ ਇਲਾਵਾ ਇੱਕ ਛੱਬੀ ਲੱਖ ਦਾ ਪੰਚਾਇਤ ਘਰ ਵੀ ਇੱਥੇ ਬਣਨ ਜਾ ਰਿਹਾ ਕਿ ਜੋ ਕਿ ਪਬਲਿਕ ਵੈਲਫੇਅਰ ਦਾ ਬਹੁਤ ਅੱਛਾ ਕੰਮ ਹੈ ਕਿ ਘੁੰਮਣ ਸਾਹਿਬ ਔਰ ਐਮ ਐਲ ਏ ਸਾਹਿਬ ਜਿਹੜਾ ਕਿ ਕੰਮ ਕਰਵਾ ਰਹੇ ਕਾਫੀ ਜ਼ਿਆਦਾ ਗ੍ਰਾਂਟਾਂ ਨਾਲ।
ਤੇ ਕਾਫੀ ਅੱਛਾ ਜੀ, ਸੁਵਿਧਾਵਾਂ ਮਿਲ ਰਹੀਆਂ, ਬੱਚਿਆਂ ਨੂੰ ਵੀ ਮਿਲ ਰਹੀਆਂ, ਲੋਕਾਂ ਨੂੰ ਵੀ ਮਿਲ ਰਹੀਆਂ। ਇਸ ਤੋਂ ਇਲਾਵਾ ਆਯੁਰਵੈਦਿਕ ਇੱਕ ਲਾਇਬ੍ਰੇਰੀ ਬਣਨ ਵੀ ਜਿਹੜੀ ਹੈ ਉਹ ਜਾ ਰਹੀ ਹੈ।
ਇੱਕ ਬਹੁਤ ਵੱਡੀ ਦੇਣ ਹੈਗੀ ਹੈ ਵਿਧਾਇਕ ਕਰਮਵੀਰ ਘੁੰਮਣ ਜੀ ਦੀ ਜਿਹੜੀ ਮਿਹਨਤ ਹੈਗੀ ਹੈ, ਕਿਉਂਕਿ ਕਹਿੰਦੇ ਹੈ ਵੀ सुपने वो नहीं होते जो सोने के बाद आए, सुपने वो होते हैं जो सोने नहीं देते।
ਜਿੰਨੇ ਏਰੀਏ ਦੇ ਸਾਰੇ ਪਿੰਡ ਹੈਗੇ ਉਹਨਾਂ ਨੂੰ ਬੜੀ ਅਸੁਵਿਧਾ ਸੀਗੀ, ਕਿਉਂਕਿ ਤਲਵਾੜਾ ਹਾਜੀਪੁਰ ਜਾਂ ਗਵਾਹੀ ਜਾਣਾ ਪੈਂਦਾ ਸੀ। ਗੱਲ
ਸਾਡੇ ਵਿਧਾਇਕ ਕਰਮਵੀਰ ਘੁੰਮਣ ਜੀ ਇੰਨੇ ਮਿਹਨਤੀ ਹਨ, ਇੰਨੇ ਲ- ਲਗਨ ਨਾਲ ਕੰਮ ਕਰਦੇ ਹਨ ਔਰ ਜਿਹੜਾ ਸੁਵਿਧਾ ਸੈਂਟਰ ਹੈਗਾ, ਇਹ ਪੂਰੇ ਇਲਾਕੇ ਵਾਸਤੇ ਇੱਕ ਬੜੀ ਵੱਡੀ ਸੁਗਾਤ ਹੈਗੀ ਹੈ, ਕਿਉਂਕਿ ਸਾਡੇ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਗਰੀਬ ਤਬਕਾ ਵੀ ਹੈਗਾ, ਮੀਡੀਅਮ ਤਬਕਾ ਵੀ ਹੈਗਾ, ਜਿਨ੍ਹਾਂ ਨੂੰ ਪਿੰਡਾਂ ਵਿੱਚ ਜਾਣੇ ਵਾਸਤੇ, ਅ, ਤਲਵਾੜੇ ਜਾਣੇ ਵਾਸਤੇ, ਹਾਜੀਪੁਰ ਜਾ ਧੱਕੇ ਖਾਣੇ ਪੈਂਦੇ ਸੀ, ਸੁਵਿਧਾ ਸੈਂਟਰ ਤੇ ਲਾਈਨਾਂ ਲੱਗਣਾ ਪੈਂਦਾ ਸੀਗਾ।
ਇਹ ਨਹੀਂ ਹੈ ਕਿ ਪਿੱਛੇ ਹੁਣ ਗੱਲਾਂ ਗੱਲਾਂ ਕੀਤੀਆਂ ਸਾਡੇ ਸਪੀਕਰ ਸਾਹਿਬ ਨੇ, ਆਪਣਾ ਪ੍ਰਪੋਜ਼ ਵੀ ਹੈ। ਗੱਲ ਇਹ ਨਹੀਂ ਹੈ ਕਿ ਪਿਛਲੀਆਂ ਸਰਕਾਰਾਂ ਨੇ ਕਿਆ ਕੀਤਾ। ਗੱਲ ਇਹ ਹੈ ਕਿ ਜਿਹੜਾ ਐਮਐਲਏ ਅਸੀਂ ਦਿੱਤਾ ਜਾਂ ਵਿਧਾਨ ਸਭਾ ਤੇ ਅਸੀਂ ਭੇਜਿਆ,
ਅੱਜ ਉਹ ਜਿਹੜਾ ਸਮਾਂ ਹੈਗਾ ਉਹ ਖਤਮ ਹੋ ਚੁੱਕਾ ਹੈਗਾ। ਅੱਜ ਇਹਨਾਂ ਦਾ ਨਵਾਂ ਇੱਕ ਇਲਾਕੇ ਵਾਸਤੇ ਇੱਕ ਸੁਗਾਤ ਜਿਹੜੀ ਹੈਗੀ ਹੈ, ਇਹ ਸੇਵਾ ਕੇਂਦਰ, ਸੁਵਿਧਾ ਕੇਂਦਰ ਦੇ ਜਿਹੜੀ ਲੋਕਾਂ ਦੀ ਸੁਵਿਧਾ ਹੈਗੀਆਂ, ਉਹਨਾਂ ਨੂੰ ਇਹ ਸਾਕਾਰ ਕੀਤਾ ਜਾਏਗਾ।
ਉਹਦਾ ਕੰਮ ਕਰਨ ਦਾ ਜਿਹੜਾ ਹੈਗਾ ਤਰੀਕਾ ਕਿਆ ਹੈ? ਕਿਉਂਕਿ ਸਾਡਾ ਹੁਣ ਲਗਭਗ ਪੱਚੀ ਤੀਹ ਤੀਹ ਸਾਲ ਦਾ ਮੈਨੂੰ ਵੀ ਹੋ ਗਏ। ਸਾਡਾ ਆਪਣਾ ਅਨੁਭਵ ਜਿਹੜਾ ਹੈ ਉਹ ਇਹ ਹੈ ਕਿ ਜਿੰਨੀ ਸਪਿਰਿਟ, ਜਿੰਨੀ ਇਮਾਨਦਾਰੀ ਇਮਾਨਦਾਰੀ ਨਾਲ ਘੁੰਮਣ ਸਾਹਿਬ ਕੰਮ ਕਰਦੇ ਨੇ, ਇੰਨਾ
ਐਮਐਲਏ ਵੱਲੋਂ ਇਹ ਸਾਰਾ ਇਹਦਾ ਤਿਆਰ ਕਰਕੇ ਪੰਜ ਸੱਤ ਦਸ ਦਿਨਾਂ ਦੇ ਅੰਦਰ ਅੰਦਰ ਇਹ ਲੋਕਾਂ ਦੀ ਸੇਵਾ 'ਚ ਹਾਜ਼ਰ ਹੋਏਗਾ ਸੇਵਾ ਕੇਂਦਰ।
ਲੱਗਦਾ ਨਹੀਂ ਲੋਕਾਂ ਦੀ ਖੱਜਲ ਖੁਆਰੀ ਬਹੁਤ ਘਟਣ ਵਾਲੀ ਹੈ?
ਪਿੱਛੇ ਕਿਸੇ ਸਰਕਾਰਾਂ ਨੇ ਨਹੀਂ।
ਕਿਉਂਕਿ ਪਹਿਲੇ ਤੇ ਜਿਸ ਤਰ੍ਹਾਂ ਪਹਿਲੇ ਵੀ ਗੱਲ ਕੀਤੀ ਕਿ ਲੋਕਾਂ ਨੂੰ ਤਲਵਾੜੇ ਹਾਜੀਪੁਰ ਜਾਣਾ ਪੈਂਦਾ ਸੀਗਾ, ਹੁਣ ਲੋਕਾਂ ਨੂੰ ਆਸਾਨੀ ਹੋਏਗੀ ਇੱਥੇ ਆਉਣ ਦੀ।
ਗੱਲ ਇਹ ਵੀ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਕੁਰਸੀ ਤੇ ਬਿਠਾ ਦਿਓ।
ਬਿਲਕੁਲ ਬਿਲਕੁਲ ਲਾਗੇ ਪਿੰਡ ਦੇ ਹੈਗੇ ਆਪਣੇ ਦੀਪਰ ਦੇ, ਰੈਪਰ ਦੇ, ਕਰੋੜਾ, ਬਡਾਲਾ, ਨਰੋਲੀ, ਘੰਗਵਾਲਾ, ਪੱਸੀ ਕਰੋੜਾ, ਕਰਾੜੀ, ਨਮੋਲੀ, ਪਟੋਲੀ ਔਰ ਉਸ ਤੋਂ ਬਾਅਦ ਚੌਂਕੀ, ਰਕੜੀ, ਪੜਿਆਰਾ, ਰਕੜੀ ਹਾਰ, ਇਹ ਸਾਰੇ ਕਾਫੀ ਪਿੰਡ ਹੈਗੇ ਜਿਨ੍ਹਾਂ ਨੂੰ ਪਿੰਡਾਂ ਨੂੰ ਲੋਕਾਂ ਨੂੰ ਆਮ ਲੇਡੀਜ਼ ਵਾਸਤੇ ਬਹੁਤ ਸੌਖਾ ਹੋ ਗਿਆ ਵੀ ਜਿਹੜਾ ਆਪਣੇ ਘਰੋਂ ਚੱਲਣ, ਦਾਤਾਰਪੁਰ ਆਉਣ, ਇੱਥੇ ਆਪਣਾ ਸੁਵਿਧਾ ਕੇਂਦਰ ਦਾ ਜਿਹੜਾ ਆਪਣਾ ਕੰਮ ਹੈਗਾ, ਕੋਈ ਆਧਾਰ ਕਾਰਡ ਦਾ, ਕਿਸੇ ਬੱਚਿਆਂ ਦਾ ਸਰਟੀਫਿਕੇਟ ਜਾਂ ਕੋਈ ਹੋਰ ਵੀ ਸੁਵਿਧਾ ਜਿਹੜੀ ਇੱਥੇ ਮਿਲਦੀ ਹੈ, ਉਹਦੇ ਵਾਸਤੇ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ।
ਗੱਲ ਇਹ ਹੈ ਕਿ ਜਿਹੜਾ ਵਿਅਕਤੀ ਕੁਰਸੀ ਤੇ ਬੈਠਾ ਉਹਦੀ ਭਾਵਨਾ ਕਿਆ ਹੈ, ਕਿਆ ਪੂਰੀ ਲੋਕਾਂ 'ਚ ਕੰਮ ਕਰਨ ਦੀ ਭਾਵਨਾ ਹੈ ਕਿ ਨਹੀਂ ਹੈ। ਕੁਰਸੀ ਤੇ ਬਹੁਤ ਲੋਕ ਬੈਠੇ ਆ, ਦਿਖਦੇ ਹੀ ਨਹੀਂ। ਪੰਜ ਪੰਜ ਸਾਲ ਜਿਹੜੇ ਹੈ, ਜਦੋਂ ਇਲੈਕਸ਼ਨ ਆਉਂਦਾ ਫਿਰ ਪਤਾ ਲੱਗਦਾ। ਉਹ ਇੱਥੇ ਪਤਾ ਲੱਗਦਾ ਵੀ ਘੁੰਮਣ ਸਾਹਿਬ ਅੱਜ ਫਲਾਨੀ ਜਗ੍ਹਾ ਸੀਗੇ, ਕੱਲ੍ਹ ਉਸ ਜਗ੍ਹਾ ਤੇ ਸੀਗੇ, ਅੱਜ ਉੱਥੇ ਸੀਗੇ, ਅੱਜ ਉੱਥੇ ਸੀਗੇ, ਉਹ ਘਰ ਜਾਂਦੇ ਹੀ ਹਰ ਜਗ੍ਹਾ ਪਹੁੰਚਦੇ ਆ, ਹਰ ਸੁੱਖ ਸੁੱਖ 'ਚ ਪਹੁੰਚਦੇ ਆ।